ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਵੀਡੀਓ ਹੈਗੀ ਕੰਮ ਵਾਲੀ, ਠੀਕ ਹੈ ਜੀ, ਪਰ ਵੀਡੀਓ ਪੂਰੀ ਸੁਣ ਲਿਓ। ਵੀਡੀਓ ਕੰਮ ਵਾਲੀ ਹੈ, ਵੀਡੀਓ ਪੂਰੀ ਸੁਣ ਲਿਓ। Italy ਦੇ ਵਿੱਚ ਕੰਮ ਹੈ, ਰਿਜੋ ਐਮੀਲੀਆ ਦੇ ਵਿੱਚ। ਜਿੱਦਾਂ ਬੰਦੇ ਨੇ ਦੱਸਿਆ, ਕੰਪੋ ਨਿਓਲੋ ਇੱਦਾਂ ਦਾ ਕੁਛ ਕਰਕੇ ਹੈ ਨਾ, ਅਤੇ ਸਤਾਲੇ ਦਾ ਕੰਮ ਹੈ, ਠੀਕ ਹੈ ਜੀ। ਪਰ ਵੀਡੀਓ ਕੰਮ ਬਾਰੇ ਮੈਂ 2 ਕੁ ਮਿੰਟ ਗੱਲ ਕਰਦਾ ਪਹਿਲਾਂ ਕੰਮ ਤੋਂ। ਜੇ ਕੋਈ ਤੁਹਾਨੂੰ, ਮੈਂ ਕੱਲ੍ਹ ਪਹਿਲਾਂ ਵੀ ਵੀਡੀਓ ਦੱਸਿਆ ਸੀ, ਜੇ ਕੋਈ ਤੁਹਾਨੂੰ ਕੰਮ ਦੇ ਰਿਲੇਟਡ ਬੁਲਾਉਂਦਾ ਹੈ, ਪਹਿਲਾਂ ਅਗਲੇ ਨਾਲ ਗੱਲਬਾਤ ਕਰੋ, ਕਲੀਅਰ ਕਰੋ ਕਿੱਥੇ ਕੰਮ ਹੈ, ਕੀ ਕੰਮ ਹੈ, ਕਿੰਨੇ ਪੈਸੇ ਹੈ, ਕਿਉਂਕਿ ਅਸੀਂ ਅਗਲੇ ਨਾਲ ਇੱਕ ਵਾਰ ਗੱਲ ਕਰ ਲੈਂਦੇ, ਕਨਫਰਮ ਕਰ ਲੈਂਦੇ, ਠੀਕ ਹੈ ਜੀ। ਇੰਟਰਨੈਟ ਵਾਲੀਆਂ ਜਿਹੜੀਆਂ ਜਨਾਨੀਆਂ ਬੈਠੀਆਂ ਉੱਥੇ ਟਿਕਟੋਕ 'ਤੇ ਜਾਂ ਹੋਰ, ਉਹਨਾਂ ਵਾਂਗੂ ਨਹੀਂ ਹੈਗਾ ਵੀ ਚੱਕ ਕੇ ਵੀਡੀਓ ਪਾ ਦਿੱਤੀ, ਠੀਕ ਹੈ। ਜੇ ਸਾਨੂੰ ਕੰਮ ਦਾ ਪਤਾ ਲੱਗਦਾ, ਅਸੀਂ ਕਨਫਰਮ ਕਰਕੇ ਅਗਲੇ ਨੂੰ ਫੋਨ ਕਰਕੇ ਸਾਰਾ ਕੁਝ ਪੁੱਛ ਕੇ ਤਾਂ ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਠੀਕ ਹੈ, ਇਨਫੋਰਮੇਸ਼ਨ, ਤਾਂ ਵੀਡੀਓ ਪਾਉਂਦੇ ਹਾਂ, ਠੀਕ ਹੈ ਜੀ। ਤਾਂ ਇਹਨਾਂ ਦੇ ਮਗਰ ਨਾ ਲੱਗੋ ਜਿਹੜੇ ਵੀ ਝੋਲਾ ਚੱਕ ਹੈ, ਸਹੀ ਹੈ। ਵੀਡੀਓ ਵੀ ਦੇਖਦੇ ਹੋ, ਮੈਨੂੰ ਕੋਈ ਫਰਕ ਨਹੀਂ ਹੈਗਾ ਇਹਨਾਂ ਦਾ, ਸਹੀ ਹੈ। ਤਾਂ ਹੁਣ ਗੱਲ ਕਰਦੇ ਹਾਂ ਕੰਮ ਦੀ। ਕੰਮ ਹੈਗਾ ਸਤਾਲੇ ਦਾ, ਰਿਜੋ ਐਮੀਲੀਆ ਏਰੀਏ ਦੇ ਵਿੱਚ। ਕੰਮ ਇੱਕ ਬੰਦੇ ਦਾ ਹੈ, ਪਰ ਕੰਮ ਹੈਗਾ ਜਿਹਨੂੰ ਪਰਫੈਕਟ ਕਾਰੋ ਬਣਾਉਣੀ ਆਉਂਦੀ, ਸਹੀ ਹੈ, ਪਰਫੈਕਟ ਜਿਹਨੇ ਕੰਮ ਕਰਿਆ ਵਾ। ਵੀਰ ਨਾਲ ਗੱਲ ਹੋ ਲਈ, ਦੋ ਬੰਦੇ ਉਹਨਾਂ ਕੋਲ ਪਹਿਲਾਂ ਆਏ ਸੀਗੇ ਪ੍ਰੋਵੇ 'ਤੇ। ਹਰੇਕ ਨੂੰ ਕੰਮ ਦੀ ਲੋੜ ਹੈ, ਜਿਹਨੇ ਮਾੜਾ ਮੋਟਾ ਕੰਮ ਕਰਿਆ ਹੁੰਦਾ ਸਤਾਲੇ ਦਾ, ਹਰੇਕ ਹੀ ਕਹਿ ਦਿੰਦਾ ਮੈਨੂੰ ਆਉਂਦਾ ਸਾਰਾ ਕੁਛ, ਮਾਲਕ ਮੁੜ ਕੇ ਜਵਾਬ ਦੇ ਦਿੰਦਾ, ਸਹੀ ਹੈ। ਤਾਂ ਫਿਰ ਵਧੀਆ ਨਹੀਂ ਲੱਗਦਾ ਇੱਦਾਂ, ਤੁਸੀਂ ਵੀ ਖੱਜਲ ਹੋਵੋਗੇ, ਉਹ ਬੰਦਾ ਵੀ ਮੰਨ ਲਓ ਫਿਰ ਖੱਜਲ ਹੁੰਦਾ, ਸਹੀ ਹੈ। ਕਾਰੋ ਬਣਾਉਣੀ ਆਉਂਦੀ ਹੋਵੇ, ਪ੍ਰੋਪਰ ਚਲਾਉਣੀ ਆਉਂਦੀ ਹੋਵੇ, ਜਿੱਕਣਾ ਰਲਾਉਂਦੇ ਰਲਾਉਂਦੇ ਜੋ ਵੀ ਸਿਸਟਮ ਹੁੰਦਾ ਸਤਾਲੇ ਵਾਲਿਆਂ ਨੂੰ ਪਤਾ ਹੈ ਜਿਨ੍ਹਾਂ ਨੇ ਕੰਮ ਕਰਿਆ ਵਾ, ਸਹੀ ਹੈ। ਅਤੇ 1400-1500 ਤਨਖਾਹ ਦੇਣਗੇ ਉਹ, ਰਿਹਾਇਸ਼ ਵਿੱਚ ਹੋਊਗੀ, ਸਹੀ ਹੈ ਜੀ, ਰਿਹਾਇਸ਼ ਵਿੱਚ ਹੋਊਗੀ। ਬਾਕੀ ਗੱਲ ਉਹੀ ਫੇਰ ਮੈਂ ਰਿਪੀਟ ਕਰਨ ਲੱਗਿਆ, ਬੰਦਾ ਉਹੀ ਮੈਸੇਜ ਕਰਿਓ ਜਿਹਨੇ ਪਹਿਲਾਂ ਕੰਮ ਕਰਿਆ ਵਾ, ਜਿਹਨੂੰ ਕਾਰੋ ਬਣਾਉਣੀ ਆਉਂਦੀ ਹੋਵੇ। ਚੁਆਈ ਚੂਈ ਵਾਸਤੇ ਬੰਦਾ ਨਹੀਂ ਚਾਹੀਦਾ, ਸਹੀ ਹੈ ਜੀ। ਬਾਅਦ 'ਚੋਂ ਨਾ ਕਹੋ ਵੀ ਹਾਂ ਸਾਡੇ ਨਾਲ ਇੱਦਾਂ ਹੋਇਆ, ਇੱਦਾਂ ਹੋਇਆ। ਗੱਲ ਕਲੀਅਰ ਹੈ, ਵੀਡੀਓ ਸ਼ੇਅਰ ਕਰ ਦਿਓ, ਇਨਫੋਰਮੇਸ਼ਨ ਵਾਲੀ ਹੈ, ਕੰਮ ਵਾਲੀ ਹੈ, ਸਹੀ ਹੈ ਜੀ। ਜਿਹੜੇ ਬੰਦੇ ਚੈਨਲ ਪਰ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲੇ ਘੰਟੀ ਵਾਲਾ ਬਟਨ ਦੱਬ ਲਓ। ਸਾਨੂੰ ਵੀਡੀਓ ਪਤਾ ਲੱਗਦੀ, ਆਪਾਂ ਤਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਠੀਕ ਹੈ। ਤਾਂ ਕੰਮ ਦਾ ਪਤਾ ਲੱਗਦਾ ਜੀ, ਤਾਂ ਬਣਾ ਕੇ ਪਾਉਂਦੇ ਹਾਂ। ਬਿਨਾਂ ਕੰਮ ਤੋਂ ਅਸੀਂ ਵੀਡੀਓ ਨਹੀਂ ਬਣਾ ਸਕਦੇ। 10 ਦਿਨ ਨਾ ਪਤਾ ਲੱਗੇ ਕੰਮ, ਆਪਾਂ 10 ਦਿਨ ਵੀਡੀਓ ਨਹੀਂ ਪਾਉਣੀ, ਕੋਈ ਚੱਕਰ ਨਹੀਂ ਹੈਗਾ। ਜਿਹੜੀ ਵੀ ਇਨਫੋਰਮੇਸ਼ਨ ਸ਼ੇਅਰ ਕਰਾਂਗੇ, ਜੈਨੂਅਨ ਕਰਾਂਗੇ, ਸਹੀ ਇਨਫੋਰਮੇਸ਼ਨ ਸ਼ੇਅਰ ਕਰਾਂਗੇ, ਸਹੀ ਹੈ। ਕੋਈ ਡਰ ਨਹੀਂ ਹੈਗਾ ਕਿਸੇ ਦਾ। ਵੀਡੀਓ ਪਾਈ ਤੁਹਾਡੇ ਸਾਹਮਣੇ ਬੰਦੇ ਵਾਲੀ, 2-3 ਮਹੀਨੇ ਪਹਿਲਾਂ ਵੀ ਪਾਈ ਸੀਗੀ। ਜਿਹੜਾ ਠੱਗ ਹੈ ਉਹਨੇ ਠੱਗ ਹੀ ਰਹਿਣਾ, ਸਹੀ ਹੈ। ਇਹੋ ਜਿਹੇ ਠੱਗਾਂ ਤੋਂ ਬਚ ਕੇ ਰਹੋ। ਅਤੇ ਹੁਣ ਕੰਮ ਵਾਲੀ ਗੱਲ ਤੁਹਾਨੂੰ ਪਤਾ ਲੱਗ ਗਈ ਸਾਰੀ। ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕਰਿਆ, ਘੰਟੀ ਵਾਲਾ ਬਟਨ ਦੱਬ ਦਿਓ। ਤੁਹਾਨੂੰ ਨਹੀਂ ਲੋੜ ਹੈਗੀ ਕੋਈ, ਤੁਸੀਂ ਕਿਸੇ ਨੂੰ ਜਾਣਦੇ ਹੋ ਜਿਹਨੂੰ ਕੰਮ ਆਉਂਦਾ, ਉਹਦੇ ਤੱਕ ਵੀਡੀਓ ਸ਼ੇਅਰ ਕਰ ਦਿਓ ਲਿੰਕ, ਠੀਕ ਹੈ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਸਾਰਿਆਂ ਦਾ।